ਸ਼ਹਿਰ ਚੰਡੀਗੜ੍ਹ ਚੱਲੇ ਆਂ, ਉਹ ਲਵਾਂਗੇ ਨਜ਼ਾਰੇ ਬੱਲੀਏ, ਉਹ ਲਵਾਂਗੇ ਨਜ਼ਾਰੇ ਬੱਲੀਏ, ਵੇ ਭਾਵੇਂ ਕੱਲਮ ਕੱਲੇ ਆ।
ਪੰਜਾਬੀ ਸਿਨੇਮਾ ਦੇ ਵਿੱਚ ਜਿੰਨੀ ਵੀ ਮੂਵੀਜ਼ ਬਣਦੀਆਂ ਨੇ, ਆਪਾਂ ਘਰ ਪਰਿਵਾਰ ਵਾਂਗੂ ਕੰਮ ਕਰੀਦਾ।
ਬਿਲਕੁਲ।
ਇੱਥੇ ਕਿਹੜਾ ਉਹ ਹਿਸਾਬ ਕਿਤਾਬ ਹੈ ਕਿ ਓ ਮਾਈ ਗੋਡ, ਇਹ ਸਟਾਰ ਆ ਰਿਹਾ, ਇਹ ਹੋ ਰਿਹਾ, ਉਹ ਰਿਹਾ। ਇਹ ਸਾਰੇ ਪਰਿਵਾਰ ਹੈ, ਉਦੋਂ ਹੀ ਕੰਮ ਹੁੰਦਾ ਹੈ।
ਮੈਂ ਰੀਲਾਂ ਦੇ ਵਿੱਚ ਗਾਣੇ ਗੁਣੇ ਪਾ ਕੇ ਮਤਲਬ ਸ਼ੁਰੂਆਤ ਕਰ ਲਈ ਹੈ ਤੇ ਮੈਂ ਸੋਚਦੀ ਹਾਂ ਵੀ ਮੈਂ ਵੀ ਜਰਾ ਕਿ ਹਿੱਟ ਹੋਵਾਂ ਤੇ ਅਗਲੀ ਫਿਲਮ 'ਚ ਫਿਰ ਮੈਂ ਵੀ ਗਾਊਂਗੀ।
ਹੋਰ ਕਿਸੇ ਆਰਟਿਸਟ ਨਾਲ ਗੱਲਾਂ ਕਰਨ ਦਾ ਮਤਲਬ ਇੰਨਾ ਚਾਅ ਨਹੀਂ ਹੁੰਦਾ ਜਿੰਨਾ ਤੁਹਾਡੇ ਨਾਲ ਹੁੰਦਾ ਹੈ, because you
ਬਣਦਾ ਤਾਂ ਜੀ ਦੇਖੋ ਇਹੀ ਹੈ।
ਜਿੱਥੇ ਸਾਰਾ ਹੁੰਦੀ ਹੈ ਨਾ, ਉੱਥੇ ਰੌਣਕ ਨਾ ਹੋਵੇ, it's not possible. ਇਦਾਂ ਹੋ ਹੀ ਨਹੀਂ ਸਕਦਾ। ਸਾਰਾ ਮੀਨਸ ਰੌਣਕ ਪੂਰੇ ਸੈੱਟ ਤੇ।
ਸਿਆਲਾਂ 'ਚ ਜਿੰਨੀ ਦੇਰ ਧੁੰਨੀ ਹਰੀ ਨਹੀਂ ਹੁੰਦੀ ਸਾਗ ਤਾਂ ਫਿਰ ਤਿੰਨ ਤਿੰਨ ਦਿਨ ਚੱਲਦਾ ਹੀ ਤੜਕ ਕੇ, ਹਨਾ।
ਸਾਰਾ ਵਿਆਹ ਤੋਂ ਡਰਦੀ ਹੈ?
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 20, ਅੱਧਿਆਂ ਨੂੰ ਤਾਂ ਲਾਉਂਦੀ ਟੀਕੇ, ਅੱਧਿਆਂ ਨੂੰ ਦੇਵੇ ਦਵਾਈ, ਵੇ ਸੋ ਜਾ ਚੁੱਪ ਕਰਕੇ, ਨਹੀਂ ਤਾਂ ਮੈਂ ਆਊਂ ਬਿੱਲੀ ਆਈ। ਤੁਸੀਂ ਵੇਖਣ ਆ ਜਾਣਾ, ਤੁਸੀਂ ਵੇਖਣ ਆ ਜਾਣਾ, ਉਹ 26 ਨੂੰ ਫਿਲਮ ਆਪਣੀ, ਉਹ 26 ਨੂੰ ਫਿਲਮ ਆ ਗਈ Lambran Da Laana.
ਆਪਣੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਜਸਵੀਰ ਕੌਰ। ਸੋ ਇੱਕ Lambran Da Laana ਆ ਰਿਹਾ ਹੈ ਸਿਨੇਮਾ ਘਰਾਂ ਦੇ ਵਿੱਚ 26 ਜਨਵਰੀ ਨੂੰ, ਜੋ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੂਗਾ। ਸਾਰਾ ਲਾਣਾ ਮੇਰੇ ਨਾਲ ਬੈਠਾ ਹੈ, Sara Gurpal, ਬੱਬਲਰਾਏ, ਅਨੀਤਾ ਦੇਵਗਨ ਮਾਮਨ, ਯਾਸਰ ਜੀ। ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸ਼ੁਕਰੀਆ।
ਯਾ ਸੋ ਮੈਨੂੰ ਇਦਾਂ ਲੱਗਦਾ ਹੈ ਕਿ ਤਿੰਨ ਸਿੰਗਰਸ ਤਾਂ ਬੈਠੇ ਹੀ ਹੈ, ਤਾਂ ਮਿਊਜ਼ਿਕ ਦੀ ਗੱਲਾਂ ਤਾਂ ਹੋਣੀਆਂ ਹੀ ਬਹੁਤ ਮਸਟ। ਇਹਨਾਂ ਨੇ ਕੰਪਲੇਨ ਕੀਤੀ ਕਿ ਕਿਸੇ ਨੇ ਆ ਕੇ ਨਾ ਮਿਊਜ਼ਿਕ ਦੀ ਗੱਲਾਂ ਨਹੀਂ ਕੀਤੀਆਂ। ਸੋ ਹੁਣ ਮੈਂ ਮਿਊਜ਼ਿਕ ਤੋਂ ਸ਼ੁਰੂਆਤ ਕਰ ਦਿੰਦੀ ਹਾਂ। ਸੋ ਤੁਹਾਡੇ ਦੋਵਾਂ ਤੋਂ
ਕੁਐਸਚਨ ਤਾਂ ਪੁੱਛੋ ਮੈਨੂੰ।
ਮਿਊਜ਼ਿਕ ਦੀ ਸ਼ੁਰੂਆਤ, ਤੁਸੀਂ ਗਾਣਾ ਗਾਣਾ ਜੀ।
ਮਿਊਜ਼ਿਕ ਦੀ
ਅੱਛਾ,
ਹੋਰ
ਸ਼ੁਰੂਆਤ ਤਾਂ ਬਹੁਤ ਸਦੀਆਂ ਪਹਿਲਾਂ ਹੋ ਗਈ ਸੀ ਜੀ, ਬ੍ਰਹਿਮੰਡ ਬਣਿਆ ਹੀ ਇੱਕ ਸਾਊਂਡ ਤੋਂ ਹੈ ਨਾ ਜੀ। ਸੋ ਜੀ ਆਪਾਂ ਫਿਲਮ ਦੇ ਮਿਊਜ਼ਿਕ ਦੀ ਇਹ ਹੈ ਕਿ ਨਹੀਂ, ਮੈਂ ਹੱਸੀ ਜਾਂਦਾ ਜੀ, ਹਨਾ।
ਜੀ। ਨਹੀਂ ਨਹੀਂ ਨਹੀਂ।
ਹਾਂ, ਫਿਲਮ ਦਾ ਮਿਊਜ਼ਿਕ ਸੱਚੀ ਬਹੁਤ ਵਧੀਆ ਬਣਿਆ ਹੈ ਨਾ ਜੀ। ਤੇ ਅੱਜ ਸਾਡਾ ਇੱਕ ਗਾਣਾ ਵੀ ਰਿਲੀਜ਼ ਹੋਣਾ ਜਿਹੜਾ ਰੋਮਾਂਟਿਕ ਗਾਣਾ ਗਿੱਲ ਤੇ ਰੌਨੀ ਦਾ ਲਿਖਿਆ ਹੋਇਆ, ਤੇ ਉਹਨੂੰ ਆਵਾਜ਼ ਦਿੱਤੀ ਖੁਦ ਮੈਂ। ਤੇ ਹਾਂਜੀ, ਪਰਦੇ ਤੇ ਤੁਹਾਨੂੰ ਦੋਨੇ ਨਜ਼ਰ ਆਵਾਂਗੇ। ਵਧੀਆ ਗਾਣਾ, ਯਾਸਰ ਵੀਰੇ ਨੇ ਦੋ ਗਾਣੇ ਗਾਏ ਫਿਲਮ ਦੇ, ਉਹ ਵੀ ਬਹੁਤ ਵਧੀਆ ਨਾ। ਇੱਕ ਤਾਂ ਵੀਰੇ ਨੇ ਜਿਹੜਾ ਸਾਡਾ ਵਿਆਹ ਸ਼ਾਦੀ ਵਾਲਾ ਟਿਪੀਕਲ ਜਿਹੜਾ ਹਾਂਜੀ ਐਂਟਰਟੇਨਿੰਗ ਆ, ਉਹ 'ਚ ਅਸੀਂ ਬੜਾ ਭੰਗੜਾ ਪਾਇਆ ਸਾਰਿਆਂ ਨੇ। ਸੋ ਵਧੀਆ ਨੇ ਜੀ ਗਾਣੇ। ਤੇ ਇੱਕ ਉਹ ਜ਼ਿੰਦਗੀ ਬਹਾਰ ਹੋ ਗਈ, ਉਹ ਰਿਲੀਜ਼ ਹੋਇਆ ਨਾ, ਗੱਲਾਂ ਪਿਆਰ ਦੀਆਂ, ਉੱਤੇ ਬੜੀਆਂ ਰੀਲਾਂ, ਅੱਜ ਕੱਲ੍ਹ ਤਾਂ ਰੀਲਾਂ ਤੋਂ ਹੀ ਮਾਪਦੇ ਆ ਨਾ ਵੀ ਗਾਣਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤਾਂ ਉਹ ਵਧੀਆ ਚੱਲ ਰਿਹਾ। ਹਾਂਜੀ,
ਸੋ ਜਦੋਂ ਫਿਲਮ ਤੁਹਾਡੇ ਦੋਵਾਂ ਤੱਕ ਆਈ, ਜੋ ਸਕਰੀਨ ਸ਼ੇਅਰ ਕੀਤੀ ਤੁਸੀਂ, ਕਿੰਨਾ ਕੁ ਮਜ਼ਾ ਆਇਆ ਤੁਹਾਨੂੰ ਦੋਨਾਂ ਨੂੰ ਆਪਸੀ ਦੇ ਵਿੱਚ? ਐਂਡ because ਜਿੱਥੇ ਸਾਰਾ ਹੁੰਦੀ ਹੈ ਨਾ, ਉੱਥੇ ਰੌਣਕ ਨਾ ਹੋਵੇ, it's not possible. ਇਦਾਂ ਹੋ ਹੀ ਨਹੀਂ ਸਕਦਾ। ਸਾਰਾ ਮੀਨਸ ਰੌਣਕ ਪੂਰੇ ਸੈੱਟ ਤੇ ਫਿਲਮ ਦੇ ਵਿੱਚ। ਐਂਡ ਨਹੀਂ, ਤੁਹਾਡੀ ਤਾਰੀਫ ਹੋ ਰਹੀ ਹੈ, ਅੱਛੀ ਗੱਲ ਹੈ।
ਆ ਲੈ ਆ
ਬਟ ਇੱਕ ਕੰਪਲੀਮੈਂਟ ਹੋਰ ਵੀ, ਰੌਲਾ ਵੀ ਬਹੁਤ ਪਾਉਂਦੇ ਆ। ਮਤਲਬ ਇਹਨਾਂ ਦੀ ਤਿੱਖੀ ਇੰਨੀ ਆਵਾਜ਼ ਹੈ ਨਾ, ਮਤਲਬ ਦੂਰੋਂ ਪਤਾ ਲੱਗ ਜਾਂਦਾ ਕਿ ਯੈਸ, ਸਾਰਾ ਇੱਥੇ ਹੈਗੀ ਹੈ, ਰਾਈਟ?
ਕਹਿ ਰਹੇ ਨੇ ਇਸ ਚੀਜ਼ ਨੂੰ।
ਕੰਪਲੀਮੈਂਟ ਤੇ ਕੀ ਵਾਸ
ਯਾ, ਸੋ ਕਿੰਨਾ ਕੁ ਮਜ਼ਾ ਆਇਆ ਤੁਹਾਨੂੰ ਦੋਨਾਂ ਨੂੰ?
ਬਹੁਤ ਮਜ਼ਾ ਆਇਆ,
It was fun, ਬਹੁਤ ਵਧੀਆ। ਆਈ ਮੀਨ ਸਭ ਬਹੁਤ ਹੀ ਫਨ ਹੈ, ਸਾਰੇ ਬਹੁਤ ਫਨ ਨੇ।
ਬਹੁਤ ਮਜ਼ਾ ਆਇਆ।
ਤੁਸੀਂ ਦੇਖੋ ਕਿੰਨਾ ਵੱਡਾ ਲਾਣਾ ਤੇ ਸਾਰੇ ਇੱਕ ਤੋਂ ਵੱਧ ਕੇ ਇੱਕ ਨੇ। ਸੋ ਜਿੱਦਾਂ ਕਹਿੰਦੇ ਨਾ, it is not ਸਿਰਫ ਸਾਡੀ ਮੂਵੀ ਬਾਰੇ, ਮੈਨੂੰ ਲੱਗਦਾ ਪੰਜਾਬੀ ਸਿਨੇਮਾ ਦੇ ਵਿੱਚ ਜਿੰਨੀ ਵੀ ਮੂਵੀਜ਼ ਬਣਦੀਆਂ ਨੇ, ਆਪਾਂ ਘਰ ਪਰਿਵਾਰ ਵਾਂਗੂ ਕੰਮ ਕਰੀਦਾ।
ਬਿਲਕੁਲ
ਇੱਥੇ ਕਿਹੜਾ ਉਹ ਹਿਸਾਬ ਕਿਤਾਬ ਹੈ ਕਿ ਓ ਮਾਈ ਗੋਡ, ਇਹ ਸਟਾਰ ਆ ਰਿਹਾ, ਇਹ ਹੋ ਰਿਹਾ, ਉਹ ਰਿਹਾ, ਇਹ ਸਾਰੇ ਪਰਿਵਾਰ ਹੈ, ਉਦੋਂ ਹੀ ਕੰਮ ਹੁੰਦਾ ਹੈ। ਸੋ ਇਸ ਤੇ ਵੀ ਸੇਮ, ਆਈ ਮੀਨ ਅਸੀਂ
ਜੀ, ਨਾਲੇ ਸਾਡੇ ਲਾਣੇ ਦੇ ਵਿੱਚ, ਸੌਰੀ, ਕਿ ਸਾਰੇ ਇੰਨੇ ਤਜਰਬੇਕਾਰ ਤੇ ਸਾਰਿਆਂ ਦੇ ਹਰਮਨ ਪਿਆਰੇ ਆਰਟਿਸਟ।
ਨੋ ਨੋ ਨੋ,
ਮੈਂ ਮਤਲਬ ਇਹ ਨਹੀਂ ਕਿ ਮੈਡਮ ਸਾਹਮਣੇ ਬੈਠੇ ਹਨਾ, ਅਨੀਤਾ ਮੈਮ ਨਾਲ ਕੰਮ ਕਰਨ ਲਈ ਮੈਂ ਇੰਨਾ ਐਕਸਾਈਟਡ ਸੀ, ਜਦੋਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੇਰੀ ਮੰਮੀ ਦਾ ਕਰੈਕਟਰ ਪਲੇ ਕਰਨਾ, ਆਪਾਂ ਕਿਹਾ ਵੀ ਡਨ ਹੈ, Done.
I know, I know.
ਮੈਂ ਦੱਸਣਾ ਚਾਹੂੰਗੀ, ਜਦੋਂ ਮੈਂ ਇੰਟਰੋਡਕਸ਼ਨ ਦੇ ਰਹੀ ਸੀ ਨਾ, ਮੈਂ ਕਿਹਾ ਤਿੰਨ ਸਿੰਗਰ ਬੈਠੇ ਤੇ ਮੈਮ ਕਹਿੰਦੇ ਮੈਂ ਅਪਕਮਿੰਗ ਸਿੰਗਰ ਆ, ਸੋ ਆਪਾਂ ਅਪਕਮਿੰਗ ਸਿੰਗਰ ਨਾਲ ਗੱਲਾਂ ਕਰਦੇ ਹਾਂ। ਮੈਮ, ਕਿਵੇਂ ਹੋ?
ਮੈਂ ਬਹੁਤ ਵਧੀਆ ਜੀ। ਮੈਂ ਰੀਲਾਂ ਦੇ ਵਿੱਚ ਗਾਣੇ ਗੁਣੇ ਪਾ ਕੇ ਮਤਲਬ ਸ਼ੁਰੂਆਤ ਕਰ ਲਈ ਹੈ। ਮੈਂ ਸੋਚਦੀ ਹਾਂ ਵੀ ਮੈਂ ਵੀ ਜਰਾ ਕਿ ਹਿੱਟ ਹੋਵਾਂ ਤੇ ਅਗਲੀ ਫਿਲਮ 'ਚ ਫਿਰ ਮੈਂ ਵੀ ਗਾਊਂਗੀ।
ਨਹੀਂ ਮੈਮ, ਤੁਸੀਂ ਆਲਰੇਡੀ ਹਿੱਟ ਹੋ, ਲੋੜ ਹੀ ਨਹੀਂ ਤੁਹਾਨੂੰ ਹਿੱਟ ਹੋਣ ਦੀ।
ਨਹੀਂ, ਐਕਚੁਅਲੀ ਮੈਨੂੰ ਇਸ ਫਿਲਮ ਦਾ ਮਿਊਜ਼ਿਕ ਬਹੁਤ ਅੱਛਾ ਲੱਗਾ ਔਰ ਇਹਨਾਂ ਸਾਰਿਆਂ ਦੇ ਗਾਣੇ ਮੈਂ ਜ਼ਿਆਦਾ ਟੱਪਿਆਂ ਦੇ ਵਿੱਚ ਸੁਣਿਆ ਸੀ ਯਾਸਰ ਨੂੰ, ਹੈ ਨਾ?
ਜੀ।
ਔਰ ਇਹਦੇ ਵਿੱਚ ਚੰਡੀਗੜ੍ਹ ਵਾਲੇ ਤੋਂ ਬਾਅਦ ਮੈਂ ਪਹਿਲੀ ਵਾਰੀ ਗਾਣਾ ਕੰਪਲੀਟ, ਜਿਹਨੂੰ ਇੱਕ Song ਬੋਲਦੇ, ਉਹ ਯਾਸਰ ਨੇ ਗਾਇਆ। ਤੇ ਬੱਬਲ ਦੀ ਤੇ ਮੈਂ ਬਹੁਤ ਸਾਰੀ ਜਿਹੜੇ ਗਾਣੇ, ਉਹਨਾਂ ਦੀਆਂ ਰੀਲਾਂ ਰੂਲਾਂ ਜਿਹੜੀਆਂ ਨੇ, ਉਹ ਮੈਂ ਸੁਣਦੀ ਰਹਿੰਦੀ ਹਾਂ। ਤੇ ਸਾਰਾ ਨੂੰ ਮੈਨੂੰ ਪਹਿਲਾਂ ਨਹੀਂ ਸੀ ਪਤਾ ਸਾਰਾ ਗਾਉਂਦੀ ਹੈ। ਹਾਂ, ਮੈਨੂੰ ਇਸ ਫਿਲਮ ਦੇ ਦੌਰਾਨ ਪਤਾ ਲੱਗਾ, ਜਿਵੇਂ ਮਤਲਬ ਇਹਨਾਂ ਨੂੰ ਹੁਣ ਪਤਾ ਲੱਗਾ ਕਿ ਮੈਂ ਵੀ ਗਾਉਣਾ ਹੈ।
ਵੀ ਸਾਰਾ ਸਾਰਾ ਕੁਝ ਹੀ ਕਰਦੀ ਹੈ।
ਔਰ
ਐਂਡ ਪੂਰੇ Instagram ਕੀ ਪੂਰੀ, ਮਤਲਬ ਸਭ ਨੂੰ ਪਤਾ ਕਿ ਸਾਰਾ ਕੀ ਕਹਿੰਦੀ ਹੈ, ਸਾਰਾ ਕੀ ਗਾਉਂਦੀ ਹੈ, ਐਂਡ ਸਾਰਾ ਦੀ ਸਾਰਾ ਸਾਰੀ ਦੁਨੀਆ ਸਾਰਾ ਦੇ ਇਰਦ ਗਿਰਦ ਹੈ।
Thank you. ਇੰਨੇ ਕੁ ਜ਼ਿਆਦਾ ਤਾਰੀਫ, ਮੈਨੂੰ ਸੰਗ ਲੱਗਣ ਲੱਗ ਰਹੀ ਹੈ।
ਨਹੀਂ, ਮੈਨੂੰ ਪਤਾ ਹੋਰ ਕਿਸੇ ਆਰਟਿਸਟ ਨਾਲ ਗੱਲਾਂ ਕਰਨ ਦਾ ਮਤਲਬ ਇੰਨਾ ਚਾਅ ਨਹੀਂ ਹੁੰਦਾ ਜਿੰਨਾ ਤੁਹਾਡੇ ਨਾਲ ਹੁੰਦਾ ਹੈ, because you
ਆਪਾਂ ਚੱਲੀਏ ਫਿਰ ਤਿੰਨੇ ਜਾਣੇ।
ਬਣਦਾ ਤਾਂ ਜੀ ਦੇਖੋ ਇਹੀ ਹੈ,
ਆਪਾਂ ਆਪ ਗੋਇੰਗ ਟੂ ਆਰਟਿਸਟ ਬਣ
ਜਾਂ ਆਪਾਂ ਆਡੀਅੰਸ ਹੋ ਜਾਂਦੇ ਹਾਂ, ਆਪਾਂ ਮਜ਼ਾ ਲੈਂਦੇ ਹਾਂ ਇਹਨਾਂ ਦੀਆਂ ਗੱਲਾਂ ਦਾ।
ਨਹੀਂ, ਮੈਂ
ਤੁਸੀਂ ਕਰੋ, ਗੱਲਾਂ ਕਰੋ ਜੀ। ਹਾਂਜੀ,
ਨਹੀਂ, she feels like home because ਸਾਡੇ ਮੀਡੀਆ ਲਈ ਨਾ ਬਹੁਤ ਵੱਡੀ ਗੱਲ ਹੁੰਦੀ ਹੈ when somebody praises us a lot, and she is always like ਕਿ ਨਹੀਂ, ਅਸੀਂ ਸਾਰੇ ਇਕੱਠੇ ਹਾਂ, ਫੈਮਿਲੀ ਹਾਂ। ਤਾਂ ਇਹ ਇਹਨਾਂ ਦੀ ਬੜੀ ਮਤਲਬ ਬਹੁਤ ਚੰਗੀ ਗੱਲ ਹੈ ਜੋ ਮੈਨੂੰ ਇਹਨਾਂ ਦੇ ਵਿੱਚ ਬਹੁਤ
ਨਹੀਂ, ਮੈਨੂੰ ਲੱਗਦਾ ਸਾਡਾ ਸਾਰਿਆਂ ਦਾ ਇਹੀ ਮੰਨਣਾ ਹੋਊਗਾ ਕਿ ਮੀਡੀਆ ਸਾਡਾ ਪਰਿਵਾਰ ਹੈ ਜੀ, ਹਨਾ?
ਹਾਂ,
ਆਪਾਂ ਇਕੱਠੇ ਹਾਂ, ਆਪਾਂ ਇੱਕ ਦੂਜੇ ਦੇ ਪੂਰਕ ਹਾਂ, ਹਨਾ ਜੀ? ਤੁਹਾਨੂੰ ਸਾਡੇ ਤੋਂ ਕੰਟੈਂਟ ਚਾਹੀਦਾ, ਸਾਨੂੰ ਤੁਹਾਡੇ ਤੋਂ ਹੈਲਪ ਚਾਹੀਦੀ ਹੁੰਦੀ ਹੈ, ਸਪੋਰਟ ਚਾਹੀਦੀ ਹੁੰਦੀ ਹੈ।
ਤੁਹਾਡੇ ਤੋਂ ਤਾਂ ਸਾਨੂੰ ਲੱਗਦਾ ਹੀ ਨਹੀਂ, ਅਸੀਂ ਤਾਂ ਇੱਦਾਂ ਕਿ ਸਾਡੇ ਫਰੈਂਡਸ ਹੀ ਇਸ ਨਾਲ ਗੱਲਾਂ ਕਰ ਰਹੇ ਹਾਂ ਯਾ।
ਏਦਾਂ ਹੀ ਹੋਣਾ ਚਾਹੀਦਾ, ਆਰਟਿਸਟ ਸਾਰੇ ਏਦਾਂ ਹੁੰਦੇ ਆ, ਐਵਰੀਬਾਡੀ is like that, ਮਤਲਬ ਪੂਰੀ ਇੰਡਸਟਰੀ 'ਚ।
ਹਾਂ, ਠੀਕ ਹੈ, ਚਲੋ ਫਿਰ ਮੈਂ ਦਾਵਤ ਰੱਖੂੰਗੀ, ਸਾਰਿਆਂ ਨੇ ਆਣਾ ਮੇਰੇ ਘਰੇ।
ਮੈਨੂੰ ਲੱਗਦਾ ਮੈਂ ਕੰਮ ਕੁਮ ਕਢਾਉਣਾ ਆਪਣਾ।
ਨਹੀਂ, ਫਿਰ ਮੈਂ ਦਾਵਤ ਰੱਖੂੰਗੀ ਫੁੱਲ, ਸਾਰਿਆਂ ਨੇ ਆਣਾ, ਠੀਕ ਹੈ ਜੀ, ਡਨ।
ਸਹੀ ਹੈ। ਨਹੀਂ, ਰੋਟੀ ਲਈ ਤਾਂ ਕਿਤੇ ਵੀ ਨਹੀਂ।
ਚਲ ਚਲੋ, ਰੋਟੀ ਦੀ ਗੱਲ ਹੋ ਰਹੀ ਹੈ। ਰੋਟੀ 'ਚ ਜਿਵੇਂ ਪੰਜਾਬੀ ਆਪਾਂ ਨਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤਾਂ ਚਲੋ ਹੁੰਦੀ ਹੈ, ਸਰਦੀਆਂ ਦੇ ਵਿੱਚ ਸੀਜ਼ਨਲ ਹੁੰਦੀ ਹੈ। ਹੋਰ ਕੀ ਇਹੋ ਜਿਹੀ ਵਧੀਆ ਚੀਜ਼ ਹੈ ਘਰ ਦੀ ਜੋ ਤੁਸੀਂ ਖਾਣਾ ਪਸੰਦ ਕਰਦੇ ਹੋ? ਸਾਰਿਆਂ ਤੋਂ ਪੁੱਛੂੰਗੀ ਮੈਂ, ਬੱਬਲ ਤੁਹਾਡੇ ਤੋਂ ਪਹਿਲਾਂ।
ਸਰਦੀਆਂ ਦੇ ਵਿੱਚ ਜੀ?
ਨਹੀਂ, ਵੈਸੇ ਘਰ ਦੀ
ਘਰ ਦੀ ਰੋਟੀ ਤਾਂ ਵੈਸੇ ਹੀ ਫਿਰ ਵਧੀਆ ਹੀ ਹੁੰਦੀ ਹੈ ਨਾ ਜੀ, ਤੇ ਪਰੌਂਠੇ ਵਧੀਆ ਲੱਗਦੇ ਨੇ ਜੀ, ਆਲੂ ਦੇ ਪਰੌਂਠੇ, ਗੋਭੀ ਦੇ ਪਰੌਂਠੇ ਹੋ ਗਏ ਜੀ, ਹੈ ਨਾ। ਤੇ ਸਾਗ ਜਿਵੇਂ ਹੁਣ ਸਿਆਲਾਂ 'ਚ ਦੁਪਹਿਰੇ ਦੁਪੂਰੇ ਤਾਂ ਵਧੀਆ ਖਾਧਾ ਜਾਂਦਾ ਜੀ, ਉਹ ਵੀ ਕੰਬੀਨੇਸ਼ਨ ਹੋਵੇ ਪੂਰਾ ਜਿਹੜਾ ਬਣਿਆ ਹੋਇਆ ਕਿ ਵੀ ਨਾਲ ਮੂਲੀ ਚਾਹੀਦੀ, ਅਦਰਕ ਦਾ ਅਚਾਰ, ਲੱਸੀ, ਮੱਕੀ ਦੀ ਰੋਟੀ ਹੋਵੇ, ਫਿਰ ਉਹ ਹਜਮ ਵਧੀਆ ਹੋ ਜਾਂਦਾ ਸਾਰਾ ਕੁਛ। ਤੇ ਬਾਕੀ ਉਹੀ ਆ ਵੀ ਆਪਣੇ ਤਾਂ ਕਹਿੰਦੇ ਵੀ ਸਿਆਲਾਂ 'ਚ ਜਿੰਨੀ ਦੇਰ ਧੁੰਨੀ ਹਰੀ ਨਹੀਂ ਹੁੰਦੀ ਸਾਗ ਤਾਂ ਫਿਰ ਤਿੰਨ ਤਿੰਨ ਦਿਨ ਚੱਲਦਾ ਹੀ ਤੜਕ ਕੇ, ਹੈ ਨਾ। ਹਾਂ।
ਸਾਰਾ ਤੁਹਾਡਾ ਫੇਵਰੇਟ?
ਸਾਡਾ, ਮੈਂ ਹਰਿਆਣੇ ਤੋਂ ਹਾਂ, ਤਾਂ ਸਾਡਾ ਜਿਹੜਾ ਫੂਡ ਜਿਹੜਾ ਸਰਦੀਆਂ ਦਾ ਸਪੈਸ਼ਲ ਹੁੰਦਾ ਹੈ, ਉਹ ਉਹਦੇ ਵਿੱਚ ਕੜ੍ਹੀ ਹੁੰਦੀ ਹੈ ਵਿਦ ਬਾਜਰੇ ਦੀ ਰੋਟੀ ਹੁੰਦੀ ਹੈ ਅਤੇ ਫਿਰ ਸਿੰਗਰੇ ਦੀ ਸਬਜ਼ੀ ਹੁੰਦੀ ਹੈ, ਉਹ ਉਸੇ ਟਾਈਮ ਬਣਦੀ ਹੈ। ਤਾਂ ਇਹ ਮੇਰਾ ਕੰਫਰਟ ਫੂਡ ਹੈ, ਲਾਈਕ ਸਾਡਾ ਇੱਦਾਂ। ਐਂਡ ਮੈਡਮ ਹੈਗੇ ਅੰਮ੍ਰਿਤਸਰ ਮੈਡਮ।
ਹਾਂ ਮੈਮ, ਤੁਸੀਂ ਕਿਆ ਫਿਰ ਤਾਂ ਅੰਮ੍ਰਿਤਸਰ ਤਾਂ ਗੱਲ ਹੀ ਵੱਖਰੀ ਹੈ ਫਿਰ।
ਬਸ ਜੀ, ਜਿਹੜਾ ਸਾਰਾ ਪੰਜਾਬੀਆਂ ਦਾ ਫੇਵਰੇਟ ਹੈ, ਮੇਰਾ ਵੀ ਫੇਵਰੇਟ ਹੈ।
ਯਾਸਿਰ ਬਾਜੀ, ਤੁਸੀਂ ਦੱਸੋ।
ਅਸੀਂ ਬਹੁਤ ਕੁਝ ਖਾਧਾ ਜਦੋਂ ਮੈਂ ਸ਼ੂਟਿੰਗ ਦੇ ਦੌਰਾਨ ਨਾ, ਮੈਂ ਆਪਣੇ ਘਰੋਂ ਵੱਖਰਾ ਹੀ ਕੁੱਕ, ਵੱਖਰੀ ਗੱਲ, ਵੱਖਰੀ ਰੋਟੀ।
ਓਕੇ, ਸੋ ਤੁਸੀਂ ਸਾਡੇ ਨਾਲ ਹੈਗੇ ਹੋ, ਸੋ ਮਿਊਜ਼ਿਕ ਦੀ ਗੱਲ ਬਹੁਤ ਜ਼ਿਆਦਾ ਇੰਪੋਰਟੈਂਟ ਮੈਨੂੰ ਇੱਦਾਂ ਲੱਗਦਾ, because ਤੁਹਾਡਾ ਜਿਹੜਾ ਪਹਿਨਾਵਾ ਹੈ ਨਾ, ਉਹ ਬਹੁਤ ਕੁਝ ਦਰਸਾਉਂਦਾ ਹੈ ਜਦੋਂ ਤੁਸੀਂ ਸਟੇਜ 'ਤੇ ਹੁੰਦੇ ਹੋ, ਟੱਪੇ ਗਾਉਂਦੇ ਹੋ। ਐਂਡ ਜਦੋਂ ਚੰਡੀਗੜ੍ਹ ਵਾਲਾ Song ਆਇਆ ਸੀ ਤੁਹਾਡਾ, ਸੋ ਕੀ ਫੀਲ ਉਦੋਂ ਕੀਤਾ ਸੀ ਤੁਸੀਂ? ਐਂਡ ਇੱਕ ਹੁੰਦਾ ਹੈ ਨਾ ਮਾਈਂਡਸੈਟ ਵਿੱਚ ਕੁਝ ਹੁੰਦਾ ਹੈ ਕਿਸੇ ਚੰਡੀਗੜ੍ਹ ਨੂੰ ਲੈ ਕੇ, ਤਾਂ ਮੈਂ ਪੁੱਛਣਾ ਚਾਹੂੰਗੀ ਚੰਡੀਗੜ੍ਹ ਨੂੰ ਲੈ ਕੇ ਕੀ ਤੁਹਾਡੇ ਦਿਲ ਵਿੱਚ ਹਮੇਸ਼ਾ ਇੱਕ ਖਾਸ ਇੱਕ ਜਗ੍ਹਾ ਰਹਿੰਦੀ ਹੈ?
ਡਰੈਸ ਜਾਂ ਚੰਡੀਗੜ੍ਹ ਗੱਲਬਾਤ ਇਵੇਂ ਹੈ ਕਿ ਜਿਵੇਂ ਅਸੀਂ ਥੋੜ੍ਹਾ ਫੋਕ ਗਾਉਂਦੇ ਹਾਂ ਨਾ, ਹੁਣ ਕਈ ਵਾਰੀ ਬੰਦਾ ਬਲੇਜ਼ਰ ਬਲੂਜ਼ਰ ਪਾ ਕੇ ਗਾਏ ਛੱਲਾ ਨੂੰ ਉਹ ਜੱਚਦੀ ਨਹੀਂ ਗੱਲਬਾਤ। ਹੁਣ ਜਾਂ ਮੈਂ ਮਿਰਜ਼ਾ ਲੱਗ ਪਿਆ ਗਾਣ ਅਤੇ ਜਾਂ ਮੈਂ ਡਰੈਸ ਪਾ ਕੇ ਨਾ, ਕਈ ਵਾਰੀ ਡਰੈਸ 'ਤੇ ਵੀ ਗਾਣੇ ਸੂਟ ਕਰਦੇ, ਡਰੈਸ ਪਾ ਕੇ ਮੈਂ ਗੱਲਾਂ ਗੋਰੀਆਂ ਵਿੱਚ ਟੋਏਗਾ, ਉਹ ਗੱਲ ਮੈਚ ਨਹੀਂ ਹੁੰਦੀ।
ਜੀ।
ਅਤੇ ਸੂਫੀ ਫੋਕ ਗਾਉਂਦਾ ਸੀ, that's why ਸਾਨੂੰ ਡਰੈਸ ਪਾਉਣਾ ਪੈ ਗਿਆ। ਮੈਂ ਜਿਹੜੀ ਸਿੰਪਲ ਗੱਲ ਹੈ।
ਓਕੇ।
ਅਤੇ ਚੰਡੀਗੜ੍ਹ ਗੱਡੀ ਠੀਕ ਕਰਾਉਣ ਆ ਰਹੀ ਸੀ ਜਦੋਂ ਗਾਇਆ ਚੰਡੀਗੜ੍ਹ ਚੱਲੇ ਹਾਂ।
ਜੀ,
ਕਿਸਮਤ ਦੀਆਂ ਗੱਲਾਂ ਹੁੰਦੀਆਂ ਬਾਬਾ ਜੀ, ਤੁਹਾਡੇ ਨਾਲ ਵੀ ਗੱਲਬਾਤ ਹੋਈ, ਰੱਬ ਨੇ ਇੱਕ ਕਲਿੱਕ ਜਿਹੀ ਦੇਣੀ ਹੁੰਦੀ ਹੈ, ਪਤਾ ਨਹੀਂ ਤੁਹਾਨੂੰ ਕਦੋਂ ਮਿਲਦੀ, ਕਿਵੇਂ ਕਿੱਥੋਂ ਮਿਲ ਜਾਣੀ। ਟੱਪੇ ਤਾਂ ਮੈਂ ਬਹੁਤ ਗਾਏ ਸੀ, ਪਰ ਚੰਡੀਗੜ੍ਹ ਚੱਲੇ ਹਾਂ ਨੇ ਥੋੜ੍ਹਾ ਜਿਹਾ ਵਧੀਆ ਕਰਤਾ।
ਬਿਲਕੁਲ ਬਿਲਕੁਲ। ਤਾਂ ਇਹ ਗਾਣਾ ਮਤਲਬ ਗੱਡੀ ਜਦੋਂ ਸਹੀ ਕਰਾਉਣ ਜਾਣੀ ਸੀ ਉਦੋਂ ਬਣਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਓਕੇ, ਮੈਂ ਚਾਹਾਂਗੀ ਦੋ ਲਾਈਨਾਂ ਐਂਡ ਤੁਸੀਂ ਸਾਰੇ ਜੁਆਇਨ ਕਰੋ ਪਲੀਜ਼।
ਸ਼ਹਿਰ ਚੰਡੀਗੜ੍ਹ ਚੱਲੇ ਆਂ, ਸ਼ਹਿਰ ਚੰਡੀਗੜ੍ਹ ਚੱਲੇ ਆਂ, ਉਹ ਲਵਾਂਗੇ ਨਜ਼ਾਰੇ ਬੱਲੀਏ, ਉਹ ਲਵਾਂਗੇ ਨਜ਼ਾਰੇ ਬੱਲੀਏ, ਵੇ ਭਾਵੇਂ ਕੱਲਮ ਕੱਲੇ ਆ, ਲਵਾਂਗੇ ਨਜ਼ਾਰੇ ਬੱਲੀਏ, ਭਾਵੇਂ ਕੱਲਮ ਕੱਲੇ ਆ। ਉਹ ਨਵੇਂ ਨਵੇਂ ਆਏ ਪਿੰਡੋਂ ਯਾਰ ਵੀ ਬਣਾਏ, ਸਾਨੂੰ ਮਿਲੀ ਇੱਕ ਪਤਲੀ ਜਿਹੀ ਨਾਰ ਸੀ। ਉਹ ਨਵੀਂ ਨਵੀਂ ਲੱਗੀ ਦਾ ਤੇ ਚਾਅ ਹੀ ਬੜਾ ਹੋਇਆ, ਨਾਲੇ ਇਸ਼ਕ ਦਾ ਚੜਿਆ ਬੁਖਾਰ ਸੀ। ਫਿਰ ਹੋਏ ਅਸੀਂ ਚੱਲੇ ਆਂ, ਫਿਰ ਹੋਏ ਅਸੀਂ ਚੱਲੇ ਆਂ, ਉਹ ਲਵਾਂਗੇ ਨਜ਼ਾਰੇ ਬੱਲੀਏ, ਵੇ ਭਾਵੇਂ ਕਲਮ ਕੱਲੇ ਆਂ।
ਆਹ
Thank you.
ਕੱਲੇ ਨਜ਼ਾਰੇ ਲੈਣ ਦਾ ਮਜ਼ਾ ਆਉਂਦਾ ਤੁਹਾਨੂੰ ਵੈਸੇ?
ਬਿਲਕੁਲ ਹੁੰਦਾ ਜਨਾਬ ਜੀ,
ਆਪਾਂ ਕਹਿੰਦੇ ਨਾ ਇੱਕ ਪੂਰਾ
ਝੂਠ ਵੀ ਕਿਸੇ ਗੱਲ ਦਾ ਨਾਮ ਹੈ।
ਮੈਂ ਤਾਂ ਹੀ ਕਿਹਾ because ਆਪਣੇ ਪੰਜਾਬੀਆਂ ਦੇ ਵਿੱਚ ਜਦੋਂ ਤੱਕ ਮਹਿਫਿਲ ਨਹੀਂ ਸਜੀ, 10 ਬੰਦੇ ਨਾਲ ਨਹੀਂ ਹੁੰਦੇ ਨਾ, ਉਦੋਂ ਤੱਕ ਸਾਨੂੰ ਮਹਿਫਿਲਾਂ ਦਾ ਮਜ਼ਾ ਨਹੀਂ ਆਉਂਦਾ।
ਜੀ ਬਿਲਕੁਲ ਜੀ, ਅਸੀਂ ਤੇ ਉਹ ਬੱਲੀਏ ਨੂੰ ਸਾੜ ਰਹੇ ਸੀ ਕਿ ਲਵਾਂਗੇ ਨਜ਼ਾ।
ਇਹ ਤਾਂ ਵੈਸੇ ਫਿਲਮ ਦੇ ਵਿੱਚ ਕੁੜੀ ਵਾਲੇ ਪਾਸੋਂ ਕਹਿ ਰਹੇ ਹੋ, ਨਾਲ ਯਾਰ ਬੇਲੀ ਤਾਂ ਚੱਲੀ ਸੀ ਬੈਠੇ ਸੀ ਉਹ।
ਹਾਂ ਆਹੋ।
ਯਾ ਜੀ, ਸੋ ਫਿਲਮ ਦਾ ਮੈਂ ਅਗਰ ਟਾਈਟਲ ਦੀ ਗੱਲ ਕਰਾਂ, Lambran Da Laana.
ਹਾਂਜੀ
ਸੋ ਲੰਬੜ ਆਪਾਂ ਨੂੰ ਨਾ ਬਹੁਤ ਘੱਟ ਲੋਕਾਂ ਨੂੰ ਪਤਾ ਲੰਬੜ ਕਿਹਨੂੰ ਕਹਿੰਦੇ ਆ। ਸੋ ਬੱਬਲ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਕਿਹਨੂੰ ਕਹਿੰਦੇ ਲੰਬੜ?
ਹਾਂਜੀ, ਮਤਲਬ ਮੈਨੂੰ ਲੱਗਦਾ ਜਦੋਂ ਅੰਗਰੇਜ਼ਾਂ ਦੀ ਬਣਾਈ ਵਿਵਸਥਾ ਦੇ ਵਿੱਚ ਉਹਨਾਂ ਨੂੰ ਨੰਬਰਦਾਰ ਦਾ ਵੈਸੇ ਜੋ ਕਿ ਬਣਦੇ ਬਣਦੇ ਫਿਰ ਲੰਬੜਦਾਰ ਹੋ ਗਿਆ, ਫਿਰ ਨੰਬਰਦਾਰ ਜਿਹੜੇ ਉਦੋਂ ਕਰਦੇ ਹੋਣੇ ਕੁਛ ਉਹਨਾਂ ਦਾ ਕੰਮ ਕਰਨਾ। ਸੋ ਪਿੰਡ ਦੇ ਵਿੱਚ ਮੋਹਤਬਾਰ ਬੰਦਾ ਹੁੰਦਾ ਜੀ, ਜਿਹਨੂੰ ਮਤਲਬ ਕਿ ਜਿਹੜੇ ਆਪਣੇ ਲੰਬੜਦਾਰ ਹੁੰਦੇ ਉਹ ਤਾਂ ਕਚਹਿਰੀਆਂ ਤਹਿਸੀਲ 'ਚ ਹੀ ਮਿਲਦੇ ਆ ਮੈਨੂੰ ਲੱਗਦਾ ਜ਼ਿਆਦਾਤਰ, ਹਨਾ, ਉਹਨਾਂ ਤੋਂ ਹਾਂਜੀ
ਅਸਲ 'ਚ ਬੇਟਾ ਮਾਲੀਆ ਇਕੱਠਾ ਕੀਤਾ ਜਾਂਦਾ ਸੀਗਾ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਹੈ ਨਾ।
ਜੀ ਜੀ
ਪਿੰਡਾਂ ਦੇ ਵਿੱਚੋਂ ਜਿਹੜਾ ਬੰਦਾ ਮਾਲੀਆ ਜਾਣੀ ਟੈਕਸ ਇਕੱਠਾ ਕਰਦਾ ਸੀਗਾ, ਉਹਨੂੰ ਨੰਬਰਦਾਰ ਬੋਲਦੇ ਸੀ।
ਜੀ
ਉਹ ਅੰਗਰੇਜ਼ਾਂ ਵੱਲੋਂ ਲਾਇਆ ਜਾਂਦਾ ਸੀਗਾ ਅਤੇ ਸਰਪੰਚ ਨਾਲੋਂ ਵੱਧ ਵੱਡੀ ਹੈਸੀਅਤ ਹੁੰਦੀ ਸੀ ਉਸ ਬੰਦੇ ਦੀ, ਇਹ ਸੀ।
ਹੂੰ
ਜੀ। ਸੋ ਤੁਹਾਡਾ ਵਿਆਹ ਇਸ ਲਾਣੇ ਵਿੱਚ ਹੋਣਾ ਹੈ, ਰਾਈਟ? ਸੋ ਕੀ ਹੋ ਗਿਆ?
ਹੋਣਾ ਕਿ ਨਹੀਂ ਉਹ ਫਿਲਮ 'ਚ ਪਤਾ ਲੱਗੂਗਾ।
ਅੱਛਾ, ਮਤਲਬ ਤਾਂ ਮੈਂ ਕੁਝ ਰਿਵੀਲ ਕਰਨ ਲੱਗੀ ਸੀ, ਮੇਰੇ ਤੁਹਾਨੂੰ ਇਦਾਂ ਲੱਗਿਆ ਹਨਾ?
ਨਹੀਂ, ਮੈਂ ਨਹੀਂ, ਏਦਾਂ ਨਹੀਂ, ਵਿਆਹ ਨਾਮ ਤੋਂ, ਵਿਆਹ ਤੋਂ ਹੀ ਵਰਡ ਤੋਂ ਥੋੜਾ ਹੋਰ ਜਿਹਾ ਹੁੰਦਾ ਹੈ ਮੈਨੂੰ।
ਹੂੰ ਹੂੰ ਹੂੰ
ਸਾਰਾ ਵਿਆਹ ਤੋਂ ਡਰਦੀ ਹੈ?
ਨਹੀਂ, ਮੈਂ ਡਰਦੀ ਨਹੀਂ ਹੈਗੀ, ਮੈਂ ਸੋਚਦੀ ਨਹੀਂ ਇਸ ਬਾਰੇ।
ਕਦੇ ਵੀ ਨਹੀਂ ਸੋਚਿਆ?
ਨਹੀਂ, ਮਤਲਬ ਸੋਚਿਆ ਹੈਗਾ, ਬਟ ਇਸ ਟਾਈਮ ਮਤਲਬ ਨਹੀਂ ਸੋਚ ਰਹੀ ਇਸ ਟਾਈਮ ਤੇ।
ਤਾਂ ਹੀ ਮੈਂ ਪੁੱਛਿਆ ਨਾ ਤੁਹਾਡਾ ਵਿਆਹ ਹੋਣਾ, ਸ਼ੀ ਵਾਸ ਬਲੈਂਕ, ਉਹ ਬਲੈਂਕ ਹੋ ਗਏ ਇੱਕਦਮ।
ਮੈਂ ਵਿਆਹ ਹੋਣਾ ਕੀ ਕਿੱਥੋਂ ਆ ਗਿਆ ਵਿਆਹ? ਹਾਂ, ਲਾਣੇ ਦੇ ਫਿਲਮ ਦੇ ਵਿੱਚ ਮੈਂ ਬਹੁਤ ਲੱਕੀ ਹਾਂ ਕਿ ਮੇਰਾ ਬਹੁਤ ਵਾਰ ਵਿਆਹ ਹੋ ਚੁੱਕਿਆ ਹੈ, ਠੀਕ ਹੈ, ਕਿਉਂਕਿ ਮੈਂ ਫਿਲਮਾਂ ਕਰਦੀ ਹਾਂ, ਗਾਣੇ ਕਰਦੀ ਹਾਂ।
ਯਾ
ਮੈਂ ਹੁਣ ਛਿੱਕ ਗਈ ਹਾਂ, ਮੈਂ ਇੰਟਰਸਟਿਡ ਨਹੀਂ ਆ। ਬਟ ਹਾਂ, ਇਸ ਲਾਣੇ ਦੇ ਵਿੱਚ ਜਿਹੜਾ ਵਿਆਹ ਹੋ ਰਿਹਾ ਹੈ, ਉਸ ਲਾਣੇ ਦੇ ਵਿੱਚ ਹੋਏਗਾ ਨਹੀਂ ਹੋਏਗਾ ਕਿ ਮੇਰੇ ਸਾਸੂ ਮਾਂ ਹੈ ਜੋ ਯਹਾਂ ਪੇ, ਠੀਕ ਹੈ, ਤੇ ਉਹਨਾਂ ਨੇ ਕਿੱਦਾਂ ਹਨਾ ਪੂਰਾ ਇਹਨਾਂ ਨੇ ਬਹੁਤ ਕੁਛ ਕੀਤਾ।
ਹਾਂ, ਇਹ ਕਿੱਦਾਂ ਦੀ ਸੱਸ ਹੈ ਵੈਸੇ ਫਿਲਮ ਦੇ ਵਿੱਚ? ਅੱਜ ਕੱਲ੍ਹ ਨਾ ਸੱਸ ਦਾ ਮਿਕਸਚਰ ਹੋ ਚੁੱਕਿਆ, ਕੋਈ ਚੰਗੀਆਂ ਹੁੰਦੀਆਂ, ਕੋਈ ਮਾੜੀਆਂ ਹੁੰਦੀਆਂ। ਇੱਦਾਂ ਕੋਈ ਮੈਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਹੀ ਕਿ ਸੱਸ ਮਾੜੀਆਂ ਹੀ ਹੁੰਦੀਆਂ।
ਨਹੀਂ, ਵੈਸੇ ਸੱਸ ਤਾਂ ਯਾਰ ਸੱਸ ਹੁੰਦੀ ਆ, ਸਭ ਮਾਵਾਂ ਸਾਰੀਆਂ ਮਾਵਾਂ ਹੀ ਹੁੰਦੀਆਂ, ਤਾਂ ਮਤਲਬ ਉਹ ਮੈਨੂੰ ਗਲਤ ਸਹੀ ਨਹੀਂ, ਬਟ
ਤੇ ਬਿਜਲੀ ਡਿਪਾਰਟਮੈਂਟ ਦੇਖੋ, ਬਿਜਲੀ ਡਿਪਾਰਟਮੈਂਟ
ਉਹ ਤਾਂ ਹੀ ਉਹ ਸੱਸ ਦੇ ਨਾਮ ਤੇ ਤਾਂ ਹੀ ਆਫ ਹੋ ਗਿਆ।
ਮੈਂ ਅਨੀਤਾ ਮੈਮ ਦੀ ਬਹੁਤ ਵੱਡੀ ਫੈਨ ਆ ਤੇ ਸਾਰੇ ਹਨਾ।
ਸਾਰੇ।
ਤੇ ਮੈਂ ਪਹਿਲਾਂ ਅਸੀਂ ਮੂਵੀ ਕੀਤੀ ਮੰਜੇ ਬਿਸਤਰੇ, ਜਿਹਦੇ 'ਚ ਮੈਂ ਮਤਲਬ ਕੈਮੀਓ ਹੀ ਸੀਗਾ ਮੇਰਾ, ਹਨਾ, ਬਟ ਸਿੰਸ ਇਹ ਮੂਵੀ ਦੇ ਵਿੱਚ ਸ਼ੀ ਵਾਸ that. ਬਹੁਤ ਕੁਛ ਨਾ ਤੁਸੀਂ ਸਿੱਖਦੇ ਹੋ, ਉਹ ਸਿਰਫ ਉਮਰ 'ਚ, ਕੰਮ 'ਚ ਉਹ ਚੀਜ਼ ਨਹੀਂ, but as a person she is a wonderful woman, ਹੈ ਨਾ। ਤਾਂ ਜਦੋਂ ਮੈਨੂੰ ਇੱਦਾਂ ਸੀਗਾ ਕਿ she is working and ਸੱਸ ਆ ਮੇਰੇ ਲਈ, ਉਹ ਮੇਰੇ ਸੀਨੀਅਰ ਹੈ, ਤੇ ਮੈਂ ਉਹਨਾਂ ਤੋਂ ਸਿੱਖਦੀ ਹਾਂ ਚੀਜ਼ਾਂ। ਸੋ ਇਹ ਬਹੁਤ ਪੋਜ਼ੀਟਿਵ ਸੀਗਾ। ਤੇ ਐਨੀਵੇਜ਼ ਸੱਸ ਤਾਂ ਫਿਰ ਚਲੋ ਉਹ ਤਾਂ ਤੁਸੀਂ ਮੂਵੀ ਦੇਖੋਗੇ 26 ਨੂੰ, ਤੁਹਾਨੂੰ ਪਤਾ ਲੱਗਣਾ ਵੀ ਕੀ ਹੋ ਰਿਹਾ ਹੈ, ਕਿੱਦਾਂ ਹੋ ਰਿਹਾ ਹੈ।
ਹੂੰ
ਸੋ
ਸੋ ਅਨੀਤਾ ਮੈਮ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਅਸੀਂ ਨਾ ਮਤਲਬ ਵੈਸੇ ਐਜ਼ ਅ ਸੇਇੰਗ ਹੀ ਆਪਾਂ ਕਹਿ ਦਿੰਦੇ ਹਾਂ ਕਿ ਨਾ ਜੋ ਬੰਦਾ ਹਸਾਉਂਦਾ ਹੈ ਨਾ, ਉਹ ਕਿਤੇ ਨਾ ਕਿਤੇ ਨਾ ਬੜਾ ਇੱਕ ਨਾ ਮਨ ਦੇ ਵਿੱਚ ਬੜਾ ਦੁੱਖ ਮਤਲਬ ਹੁੰਦਾ ਹੈ ਜਾਂ ਫਿਰ ਕੁਝ ਇੱਦਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਨਹੀਂ, ਮੈਂ ਹਰ ਇੱਕ ਦੇ ਫੇਸ 'ਤੇ ਸਮਾਈਲ ਲਿਆਉਣੀ ਹੈ। ਤੁਹਾਡਾ ਉਹ ਮੋਟਿਵ ਕੀ ਹੁੰਦਾ ਜਦੋਂ ਦੂਜਿਆਂ ਦੇ ਫੇਸ 'ਤੇ ਤੁਸੀਂ ਸਮਾਈਲ ਲੈ ਕੇ ਆਉਂਦੇ ਹੋ, ਫਿਲਮਾਂ ਦੇ ਜ਼ਰੀਏ, ਆਪਣੀ ਐਕਟਿੰਗ ਦੇ ਜ਼ਰੀਏ, ਕਿਵੇਂ?
ਦੇਖੋ, ਬੜੀ ਸਟ੍ਰੈਸ ਵਾਲੀ ਲਾਈਫ ਹੈਗੀ ਆ ਤੇ ਅਸੀਂ Lambran Da Laana ਜਿਹੜੀ ਇਹ ਫਿਲਮ ਹੈਗੀ ਆ, ਇਹ ਫੈਮਿਲੀ ਕਮੇਡੀ ਫਿਲਮ ਆ ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀਆਂ ਦੇ ਚਿਹਰੇ ਦੇ ਉੱਤੇ ਰੌਣਕ ਲਿਆਈਏ, ਹਾਸਾ ਲੈ ਕੇ ਆਈਏ ਔਰ ਇਸ ਸਾਲ ਦੀ ਪਹਿਲੀ ਬਿਗ ਕਮੇਡੀ ਫਿਲਮ ਹੋਣੀ ਹੈ ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਬਹੁਤ ਪਸੰਦ ਆਏਗੀ ਕਿਉਂਕਿ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਸ ਫਿਲਮ ਦੀ ਕਹਾਣੀ ਬਹੁਤ ਜ਼ਬਰਦਸਤ ਹੈ, ਡਾਇਰੈਕਸ਼ਨ ਬਹੁਤ ਅੱਛੀ ਹੈ, ਸਾਰਾ ਕੁਛ, ਮਿਊਜ਼ਿਕ ਵੀ।
ਜੀ। ਜੀ।
ਔਰ ਖਾਸ ਗੱਲ ਇਹ ਕਿ ਇਹਦੇ 'ਚ ਨਸੀਬੋ ਲਾਲ ਜੀ ਦਾ ਇੱਕ ਗਾਣਾ ਔਰ ਮੇਰਾ ਖਿਆਲ ਪਹਿਲੀ ਵਾਰੀ ਪੰਜਾਬੀ ਫਿਲਮ ਦੇ ਵਿੱਚ ਨਸੀਬੋ ਜੀ ਨੇ ਗਾਇਆ।
ਜੀ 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 ਮੈਂ ਉਸੇ
ਅਸੀਂ ਬਲੈਸਡ ਹਾਂ ਕਿ ਸਾਨੂੰ ਉਹਨਾਂ ਦੀਆਂ ਵੀ ਸ਼ੁਭਕਾਮਨਾਵਾਂ ਮਿਲੀਆਂ, ਉਹਨਾਂ ਦਾ ਆਸ਼ੀਰਵਾਦ ਮਿਲਿਆ। ਮੈਨੂੰ ਲੱਗਦਾ ਕਿ ਇੱਕ ਕੁੱਲ ਮਿਲਾ ਕੇ ਨਾ ਬਿਗ ਐਂਟਰਟੇਨਮੈਂਟ ਵਾਲਾ ਵੱਡਾ ਇਹ ਪੈਕੇਜ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਅੱਛਾ ਲੱਗੂਗਾ।
ਜੀ, ਮੈਂ ਉਹੀ ਕਹਿਣ ਲੱਗੀ ਸੀ because it's the first time ਕਿ ਕੋਈ ਪਾਕਿਸਤਾਨੀ ਸਿੰਗਰ ਦਾ ਗਾਣਾ ਹੈਗਾ ਆਪਣੀ ਪੰਜਾਬੀ ਫਿਲਮਾਂ ਦੇ ਵਿੱਚ ਵੀ ਆ ਰਿਹਾ। ਸੋ ਯਾਸਿਰ, ਮੈਂ ਤੁਹਾਨੂੰ ਪੁੱਛਾਂਗੀ ਤੁਹਾਡੀ ਚੋਇਸ ਆਫ ਮਿਊਜ਼ਿਕ ਕੀ ਹੈ? Because ਅਸੀਂ ਤੁਹਾਡੇ ਟੱਪੇ ਸੁਣਦੇ ਹਾਂ, ਸਭ ਕੁਝ ਤੁਹਾਡਾ Instagram 'ਤੇ ਲੋਕੀ ਬਹੁਤ ਜ਼ਿਆਦਾ ਲਾਈਕ ਕਰ ਰਹੇ ਤੁਹਾਨੂੰ ਉਸ ਵਰਜਨ ਲਈ, ਬਟ ਪਰਸਨਲੀ ਤੁਹਾਨੂੰ ਕਿਹੜਾ ਵਰਜਨ ਜ਼ਿਆਦਾ ਪਸੰਦ ਆਉਂਦਾ ਹੈ?
ਜੀ, ਪਹਿਲੇ ਮੈਂ ਸੂਫੀਆਨਾ ਬਹੁਤ ਜ਼ਿਆਦਾ ਗਾਉਂਦਾ ਸੀ, ਬਾਬਾ ਬੁੱਲ੍ਹੇ ਸ਼ਾਹ ਜੀ ਦੀ ਕਲਾਮ ਜਾਂ ਸਾਡੇ ਬਜ਼ੁਰਗ ਜ਼ਿਆਦਾ ਪੜ੍ਹਦੇ ਸੀ ਮੀਆਂ ਸਾਹਿਬ ਦੀ ਕਲਾਮ, ਜਾਂ ਗਾਣੇ ਹੀ ਨਹੀਂ ਸੀ ਆਉਂਦੇ ਕੋਈ।
ਯੈਸ,
ਜਦੋਂ ਮੈਂ ਪੰਜਾਬ 'ਚ ਆਇਆ ਨਵਾਂ ਨਵਾਂ, ਪਹਿਲੇ ਆਰਮੀ ਵਿੱਚ ਸੀ ਆਪੇ, ਤਾਂ ਕਲਾਮ ਹੀ ਪੜ੍ਹਦੇ ਸੀ। ਕਲਾਮ ਕੁਛ ਹੋਰ ਚੀਜ਼ਾਂ, ਉਹ ਟ੍ਰੈਡੀਸ਼ਨ ਜੋ ਪਹਿਲਾਂ ਦਾ ਲਿਖਿਆ ਹੋਇਆ, ਬਾਬਾ ਫਰੀਦ ਜੀ ਨੇ ਲਿਖਿਆ, ਬਾਬਾ ਬੁੱਲ੍ਹੇ ਸ਼ਾਹ ਜੀ ਨੇ ਲਿਖਿਆ, ਮੈਂ ਉਹੀ ਪੜ੍ਹਦਾ ਸੀ। ਫਿਰ ਹੁਣ ਗਾਣੇ ਵਿੱਚ ਆਏ ਪਏ ਹਾਂ, ਹੁਣ ਫੋਕ ਜਾਂ ਸੂਫੀ ਜ਼ਿਆਦਾ।
ਉਹ ਚੋਇਸ ਆਫ ਮਿਊਜ਼ਿਕ ਤੁਹਾਡੀ ਹੋਈ ਹੈ।
ਜੀ।
ਓਕੇ, ਸੋ ਜਿਵੇਂ ਥੋੜ੍ਹਾ ਨਾ ਹੋਰਰ ਵੀ ਦਿਖਾਇਆ ਗਿਆ, ਕਾਮੇਡੀ ਤਾਂ ਹੈ ਹੀ ਹੈ, ਬਟ ਥੋੜ੍ਹਾ ਜਿਹਾ ਨਾ ਡਰਾਵਨਾ, 40 ਸਾਲ ਦਾ ਭੂਤ ਪੁਰਾਣਾ ਹੈਗਾ, ਰਾਈਟ? ਸੋ ਜਿਵੇਂ ਨਾ ਬਚਪਨ ਦੇ ਵਿੱਚ ਬਹੁਤ ਸੀ ਨਾ, ਜਿਵੇਂ ਪਿੰਡਾਂ ਪੁੰਡਾਂ 'ਚ I think ਸਭ ਨੇ ਉਹ ਪਿੰਡਾਂ ਵਾਲੀ ਲਾਈਫ ਤੁਸੀਂ ਦੇਖੀ ਹੈ, ਰਾਈਟ? ਤਾਂ ਤੁਸੀਂ ਕਦੇ ਐਕਸਪੀਰੀਅੰਸ ਕੀਤਾ ਕਿ ਹਾਂ ਇੱਕ ਨਾ ਮਾਵਾਂ ਜਾਂ ਮਤਲਬ ਇੱਦਾਂ ਡਰਾਉਣ ਲਈ ਬੱਚੇ ਨੂੰ ਕਿ ਨਹੀਂ ਉਹ ਬੱਚਾ ਮੇਰਾ ਇੱਦਾਂ ਨਾ ਕਰੇ, ਤਾਂ ਤੁਹਾਨੂੰ ਕੋਈ ਇੱਦਾਂ ਦੀ ਮੈਮਰੀ ਹੈਗੀ ਹੈ ਕਿ ਨਹੀਂ ਆਹ ਭੂਤਨੀ ਜਾਂ ਭੂਤ ਤੇ ਆ ਮਤਲਬ ਕੋਠੇ ਕੁੱਠੇ 'ਤੇ ਚੜ੍ਹ ਜੂਗਾ ਜਾਂ ਇੱਦਾਂ ਕੁਛ ਇੱਦਾਂ ਤੁਹਾਨੂੰ ਸੁਣਨ ਨੂੰ ਮਿਲਦਾ ਸੀ ਬਚਪਨ ਦੇ ਵਿੱਚ?
ਹਾਂਜੀ, ਮੈਂ ਹੱਸਦਾ ਪਿਆ ਵੀ ਸਾਨੂੰ ਤਾਂ ਮਾਮੂ ਨੇ ਡਰਾ ਕੇ ਰੱਖਿਆ। ਸਾਨੂੰ ਜਦੋਂ ਬਾਹਲੇ ਛੋਟੇ ਹੁੰਦੇ ਸੀ ਤਾਂ ਹੀ ਮਾਮੂ ਆ ਜਾਊਗਾ, ਹੁਣ ਪਤਾ ਹੀ ਨਹੀਂ ਕਿ ਵੀ ਹੁੰਦਾ ਕਿ ਨਹੀਂ ਹੁੰਦਾ, ਕੀ ਹੁੰਦਾ।
ਐਕਚੁਅਲੀ ਮਾਊ ਆ ਜੂਗਾ।
ਪਰ ਹਾਂਜੀ, ਨਹੀਂ ਦੇਖੋ ਸੁਣਨ ਨੂੰ ਤਾਂ ਮਿਲਦੀਆਂ ਰਹਿੰਦੀਆਂ ਨਾ ਆਪਣਾ ਸਟੋਰੀਜ਼ ਕਿ ਜੀ ਹਾਂ ਫਲਾਨੇ ਉੱਥੇ ਜਿੱਥੇ ਆਪਣੇ ਕਹਿੰਦੇ ਕਿ ਜਿੱਥੇ ਕਿਤੇ ਕੋਈ ਹਾਦਸੇ 'ਚ ਕਿਸੇ ਦੀ ਮੌਤ ਹੋ ਜਾਵੇ ਤਾਂ ਉੱਥੇ ਆਤਮਾਵਾਂ ਭਟਕਦੀਆਂ ਰਹਿੰਦੀਆਂ ਮੜੀਆਂ ਦੇ ਵਿੱਚ, ਇਹ ਉਹ ਕਦੇ ਐਕਸਪੀਰੀਅੰਸ ਤਾਂ ਨਹੀਂ ਕੀਤਾ ਨਾ ਜੀ ਮੈਨੂੰ, ਮੈਂ ਵਿਸ਼ਵਾਸ ਵੀ ਨਹੀਂ ਕਰਦਾ ਇਸ ਚੀਜ਼ ਦੇ ਵਿੱਚ। ਹਾਲਾਂਕਿ ਅਸੀਂ ਜਦੋਂ ਸਾਡੇ ਸਮਰਾਲੇ ਉੱਥੇ ਰਾਮਲੀਲਾ ਲੱਗਦੀ ਹੁੰਦੀ ਸੀ ਤਾਂ ਮੜੀਆਂ 'ਚੋਂ ਲੰਘ ਕੇ ਜਾਣਾ ਪੈਂਦਾ ਸੀ ਰਾਤ ਨੂੰ, ਤਾਂ ਮਤਲਬ ਐਂ ਬਾਹਲਾ ਡਰੇ ਡੁਰੇ ਜਿਹੇ ਤਾਂ ਹੈ ਨਹੀਂ ਗੇ, ਪਰ ਇਹ ਕਹਾਣੀਆਂ ਤਾਂ ਸੁਣਨ ਨੂੰ ਮਿਲਦੀਆਂ ਸੀਗੀਆਂ। ਆ ਮਾਊ ਵਾਲਾ ਜ਼ਰੂਰ ਸੀਗਾ ਰੌਲਾ ਜੀ।
ਇਹ ਮਾਊ ਦਾ ਤਾਂ ਬੜਾ ਸਿਆਪਾ ਸੀ ਨਾ, 15-16 ਸਾਲ ਤੇ ਮਾਊ ਨੇ ਇੰਨਾ ਸਿਆਪਾ ਪਾ ਕੇ ਰੱਖਿਆ ਨਾ, ਲੱਗਦਾ ਸੀ ਵੀ ਇਹ ਮਾਊ ਪਤਾ ਨਹੀਂ ਕਿੱਥੋਂ ਆ ਜਾਣਾ।
ਯਾ। ਅਸੀਂ ਨਾ ਵਿਆਹ 'ਚ ਇੱਕ ਬੋਲੀ ਵੀ ਬੋਲਦੇ ਹਾਂ ਕਿ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 20, ਅੱਧਿਆਂ ਨੂੰ ਤਾਂ ਲਾਉਂਦੀ ਟੀਕੇ, ਅੱਧਿਆਂ ਨੂੰ ਦੇਵੇ ਦਵਾਈ, ਵੇ ਸੋ ਜਾ ਚੁੱਪ ਕਰਕੇ ਨਹੀਂ ਤਾਂ ਮਿਆਊਂ ਬਿੱਲੀ ਆਈ।
ਤੇ 30-35 ਸਾਲ ਹੋ ਗਏ ਅਸੀਂ ਹੁਣ ਮਾਊ ਲੱਭਣ ਡਏ ਵੀ ਉਂਤਰਾ ਨਖੱਤਾ ਬੈਠਾ ਕਿੱਥੇ।
ਐਕਚੁਅਲੀ।
ਹਾਂ ਹਾਂ।
ਹੁਣ ਅਸੀਂ ਇਸ ਕਾਬਲ ਆ ਵੀ ਮਾਊ ਸਾਹਮਣੇ ਆਵੇ ਤੇ ਉਹਦੀ ਗਿੱਚੀ ਮਰੋੜੀਏ। ਹਾਰ ਕੇ ਲੰਬੜਾਂ ਦੇ ਲਾਣੇ 'ਚ ਮਾਊ ਲੱਭਾ ਤੇ ਐਂਡ ਤੇ ਮਰੋੜ ਤੇ ਗਿੱਚੀ ਫਿਰ ਮਾਊ ਦੀ, ਮਾਊ ਮਾਰਿਆ ਸੀ।
ਨਹੀਂ, ਤੁਸੀਂ ਗਿੱਚੀ ਮਰੋੜ ਵੀ ਸਕਦੇ ਹੋ, ਤੁਸੀਂ ਮਿਆਉਂਗੇ ਕਿਸੇ ਦੇ ਵੀ ਗਿੱਚੀ ਮੋੜ ਸਕਦੇ ਹੋ।
ਮੈਂ ਕਿਹਾ ਪਹਿਲਾਂ ਮਾਊ ਦੀ ਮਰੋੜੀਏ, ਇਹਨੇ ਜਾਨ ਖਾਧੀ 50 ਸਾਲ ਹੋ ਗਏ।
ਜੀ, ਸੋ ਬੜਾ ਨਾ ਵਧੀਆ ਮਾਹੌਲ ਬਣਿਆ ਹੋਇਆ। ਹੁਣ ਮੈਂ ਚਾਹਾਂਗੀ ਯਾਸਰ ਤੁਸੀਂ ਇੱਕ ਟੱਪਾ ਗਾਓ, ਅਗਰ ਐਸੇ ਫਿਲਮ ਦੇ ਰਿਲੇਟਡ ਗਾਣਾ ਹੋਵੇ ਜਾਂ ਕੁਝ
ਜੀ
ਜਿਹੜਾ ਗਾਣਾ ਤੁਹਾਡਾ ਰਿਲੀਜ਼ ਹੋਇਆ
ਵੀ ਜੋ ਤੁਹਾਨੂੰ
ਤੁਸੀਂ ਆਪਾਂ ਲੋਕਾਂ
ਦੋ ਲਾਈਨਾਂ
ਚੰਗਾ ਲੱਗੇ।
ਨੂੰ ਅਪੀਲ ਹੀ ਕਰਦੀ ਹੈ ਨਾ,
ਜੀ ਹਾਂ, ਚਲੋ
ਹਾਂਜੀ
ਮੈਂ ਕਿਹਾ ਲੋਕਾਂ ਨੂੰ ਅਪੀਲ ਕਰਦੀ ਹੈ ਟੱਪੇ ਦੇ ਵਿੱਚੋਂ।
ਅਪੀਲ ਕਰਨ ਦਾ ਇੱਕ ਟੱਪੇ ਦਾ ਤਰੀਕਾ ਜਾਂ ਕਿ ਫਿਲਮ ਦੇਖੋ ਜਾ ਕੇ 26 ਤਰੀਕ ਨੂੰ।
ਹਾਂਜੀ, ਓਕੇ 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 ਓਕੇ, ਠੀਕ ਹੈ ਜੀ।
ਯੈਸ,
ਹਾਂ, ਇੱਕ ਲਿਖਿਆ ਸੀ।
ਉਹਨਾਂ ਚਿਰ ਤੁਸੀਂ ਇੱਕ ਅੱਧਾ ਸਵਾਲ
ਹਾਂਜੀ,
ਯਾਸਰ ਜੀ ਫਟਾਫਟ,
ਵਾਰਮ ਅਪ ਹੋ ਰਿਹਾ ਜੀ
ਯਾ ਵਾਰਮ ਅਪ ਹੋ ਰਿਹਾ ਹੈ।
ਉਹਨਾਂ ਨੇ ਮਤਲਬ ਤੜਕਾ ਲਾਇਆ ਵਾ, ਹੁਣੇ ਬਣ ਰਿਹਾ, ਚਾਰ ਲਾਈਨਾਂ ਬਣਦੀਆਂ।
ਸੋ ਜਿਵੇਂ ਯਾਸਰ ਜੀ ਤਾਂ ਆਬਵੀਅਸਲੀ ਸੈੱਟ ਤੇ ਮਾਹੌਲ ਬਣਿਆ ਹੁੰਦਾ ਸੀ ਜਦੋਂ ਗਾਣੇ ਗੁਣੇ ਗਾਏ ਜਾਂ ਨਹੀਂ, ਸਿਰਫ ਸ਼ੂਟ ਦੇ ਟਾਈਮ ਹੀ ਬਿਜ਼ੀ ਰਹਿੰਦੇ ਸੀ?
ਵਾਹ
ਵੀ ਅਸੀਂ ਮਤਲਬ ਕਿ ਤੁਹਾਡਾ ਵੀ ਉਹਨਾਂ ਨਾਲ ਹੈਗਾ ਨਾ ਸੀਨ, ਮਤਲਬ ਸਾਡਾ ਜ਼ਿਆਦਾ, ਮੇਰਾ ਤੇ ਯਾਸਰ ਵੀਰੇ ਤੇ ਜ਼ਿਆਦਾ ਭਰਾਵਾਂ ਵਾਲੀ ਬੌਂਡਿੰਗ ਹੈਗੀ ਹੈ ਜੀ ਉਹਦੇ ਵਿੱਚ।
ਹਾਂ, ਮੇਰਾ ਯਾਰ, ਹਾਂ ਹਾਂ ਹਾਂ, ਮੇਰੇ ਤੇ
ਤੇ ਮੈਂ ਵੀਰੇ ਨੂੰ ਦੇਖਿਆ ਹੋਇਆ ਸੀਗਾ ਪਹਿਲਾਂ, ਗਾਣੇ ਸੁਣੇ ਹੋਏ ਸੀਗੇ, ਜਿੱਦਾਂ ਖਾਸ ਕਰਕੇ ਟੱਪੇ ਦੀ ਜਿਹੜੀ ਆਪਾਂ ਵੀਰੇ ਤੋਂ ਸੁਣਿਆ ਹੀ ਆ। ਤੇ ਪਰ ਅਸੀਂ ਉੱਥੇ ਮਿਲੇ ਤੇ ਬਹੁਤ ਨਿੱਘਾ ਸੁਭਾਅ ਜੀ, ਮਾਹੌਲ ਬਿਲਕੁਲ ਬਣਿਆ ਹੋਇਆ ਸੀਗਾ, ਗੱਲਾਂ ਬਾਤਾਂ ਮਾਰਦੇ ਸੀਗੇ, ਸ਼ੁਗਲ ਲਾਉਂਦੇ ਸੀਗੇ, ਲਾਈਕ ਬਿਹਾਈਂਡ ਦਾ ਕੈਮਰਾ ਵੀ ਹੈ ਨਾ, ਜਿੱਦਾਂ ਵੈਨਿਟੀ ਵੂਨਿਟੀ 'ਚ ਬਹਿ ਕੇ ਬਹੁਤ ਗੱਲਾਂ ਮਾਰੀਆਂ। ਸੋ ਉਹ ਵਧੀਆ ਰਿਹਾ, ਈਜ਼ੀ ਰਿਹਾ ਕੁਛ, ਮੈਨੂੰ ਤਾਂ ਨਹੀਂ ਲੱਗਦਾ ਕਿ ਵੀਰੇ ਦਾ ਨੂੰ ਵੀ ਐਕਸਪੀਰੀਅੰਸ ਵਧੀਆ ਰਿਹਾ ਹੋਊਗਾ।
ਇਦਾਂ ਲੱਗਿਆ ਨਹੀਂ, ਲਾਈਕ ਇਦਾਂ ਨਹੀਂ ਕਿ ਫਸਟ ਟਾਈਮ ਇਦਾਂ ਮਤਲਬ।
ਹਾਂ,
ਐਂਡ ਜਿੱਦਾਂ ਵੀ ਤੁਸੀਂ ਗੱਲ ਵੀ ਕਰ ਰਹੇ ਹੋ, ਉਹਨਾਂ ਦਾ ਜਿਹੜਾ ਲਹਿਜ਼ਾ ਹੈ ਤਾਂ ਉਹ ਬਹੁਤ ਸਥਿਰ ਹੈ ਬੋਲਣ ਦਾ, ਸਟਲ ਹੈ ਬਹੁਤ ਜ਼ਿਆਦਾ।
ਸਟਲ ਨੇ ਆ।
ਤੇ ਬਹੁਤ ਇੱਦਾਂ ਕੋਈ ਜਿੱਦਾਂ ਮੈਂ ਬੋਲਦੀ ਹਾਂ ਕਿ ਜਿੱਦਾਂ ਮੈਂ ਬੋਲ ਰਹੀ ਹਾਂ ਇਸ ਟਾਈਮ ਤਾਂ ਫਾਸਟ, ਤੇ ਉਹਨਾਂ ਦਾ ਉਹ ਹੈ, ਤਾਂ I think ਉਹ ਬਹੁਤ ਜ਼ਿਆਦਾ ਰਿਕੁਆਇਰਡ ਹੁੰਦਾ ਹੈ when you are in acting, so as a man like ਉਹ required, so he was good.
ਬਾਕੀ Trailer ਤੁਸੀਂ ਦੇਖਿਆ ਹੋਣਾ, ਤੁਹਾਨੂੰ ਨਹੀਂ ਲੱਗੂਗਾ ਦੇਖ ਕੇ ਕਿ ਪਹਿਲੀ ਵਾਰੀ ਉਹਨਾਂ ਨੇ ਕੰਮ ਕੀਤਾ ਲਾਈਕ।
Trailer
ਬਿਲਕੁਲ, ਮੈਂ ਤਾਂ ਹੀ ਮੈਂ ਉਹ ਚੀਜ਼ ਕੰਪਲੀਮੈਂਟ ਦੇਣਾ ਚਾਹੂੰਗੀ, ਤੁਸੀਂ ਫੌਜੀ ਦਾ ਰੋਲ ਕੀਤਾ ਹੈ ਫਿਲਮ ਦੇ ਵਿੱਚ, ਰਾਈਟ? ਹਾਂਜੀ।
ਜੀ ਜੀ,
ਸੋ ਕੀ ਹੋ ਗਿਆ ਤੁਸੀਂ?
ਹਾਂਜੀ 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 ਹਾਂਜੀ, ਨਹੀਂ ਧਿਆਨ ਨਾਲ ਸੁਣ ਰਿਹਾ।
ਅੱਛਾ, ਓਕੇ।
ਸਟਲ ਨੇ ਨਾ।
ਉੱਥੇ ਵਿਆਹ ਨਾਲ ਹੋਸ਼ ਉੱਡ ਗਏ ਤੇ ਫੌਜੀ ਨਾਲ ਉੱਡ ਗਏ, ਕਿਤੇ ਵਾਪਸ ਨਾ ਭੇਜ ਦੇ।
ਮੈਂ ਤਾਂ ਹੀ ਸੋਚੀ ਨਹੀਂ ਅੱਜ ਦੋਨੋਂ, ਅੱਜ ਇਧਰੋਂ ਸਾਰਾ ਕਹਿੰਦੀ ਸਾਰਾ ਉੱਡੀ ਹੋਈ ਹੈ, ਇਧਰੋਂ ਸਾਰਾ ਬਲੈਂਕ ਹੋਈ ਪਈ, ਉਧਰੋਂ ਯਾਸਿਰ ਜੀ ਮੈਨੂੰ ਐ ਵੇਖੀ ਜਾਂਦੇ, ਮੈਂ ਕਿਹਾ ਮੈਂ ਕੀ ਪੁੱਛ ਲਿਆ।
ਹਾਂ, ਲੇਕਿਨ ਆਰਮੀ
ਉਹ ਸੱਚੀ ਫੌਜ ਸੀਗੇ, ਉਹ ਪੁੱਛੋ ਤੁਸੀਂ।
ਐਕਚੁਅਲੀ ਯਾ ਉਹ ਮੈਨੂੰ ਲੱਗਦਾ ਟੱਪਾ ਯਾਦ ਕਰੀ ਜਾਂਦੇ ਸੀ, ਬੜੀ ਮੁਸ਼ਕਿਲ ਨਾਲ ਵਾਰਮ ਅਪ ਹੋਇਆ ਹੋਣਾ।
ਹਾਂ।
ਨਹੀਂ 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 ਨਹੀਂ, ਲੈ ਟੱਪਿਆਂ ਦਾ ਯਾਦ ਕੀ ਕਰਨਾ ਤੁਸੀਂ, ਮੈਂ ਤੁਹਾਡੇ ਤੇ ਵੀ ਬਣਾ ਦੇਣਾ ਹੁਣੇ।
ਓਕੇ ਯਾ ਚਲੋ, ਹੁਣ ਫਿਰ ਮੈਂ ਐਂਡ 'ਚ ਸੁਣ ਕੇ ਜਾਣਾ ਤੁਹਾਡੇ ਤੋਂ, ਠੀਕ ਹੈ ਜੀ?
ਮਾਈਕ ਪਾ ਦੇ ਜੀ।
ਲੈ ਇਹ ਗੱਲ ਹੋ ਗਈ, ਲੇਕਿਨ 3-4 ਲੱਖ ਦਾ ਇੱਕ ਟੱਪਾ।
ਚਲੋ, ਕਿਆ ਬਾਤ।
ਦੇਖੋ ਕਿਆ ਹੋ ਗਿਆ, ਉਹਦੇ ਵਿੱਚ ਵੀ ਦੇਖ ਲਓ।
ਕੋਈ ਨਹੀਂ, ਲੱਖਾਂ ਦੀ ਨਾ ਗੱਲ ਕਰੋ, ਕੋਈ ਨਹੀਂ, ਚਾਹੇ ਕਰੋੜਾਂ ਵਿੱਚ ਹੋਵੇ, ਫਿਰ ਸੁਣ ਕੇ ਜਾਣਾ ਮੈਂ, ਠੀਕ ਹੈ?
ਮੇਰਾ ਇੱਕ ਦੋਸਤ ਸੀ ਨਾ, ਉਹ ਉਹਨੂੰ ਨਾਮ ਕੀ ਹੋਣਾ ਉਹਦਾ, ਭੁੱਲ ਗਿਆ। ਅੱਜ ਪੁੱਛੋ ਜੀ ਆਪਣਾ ਤੁਸੀਂ, ਪਲੀਜ਼ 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 ਪਲੀਜ਼
ਤੁਸੀਂ ਬਲੈਂਕ ਕਰਦੇ ਆ ਸਾਰੇ ਕੁਛ ਹੈ
ਮੈਂ ਬਲੈਂਕ ਕਰਤੇ।
ਪਲੀਜ਼। ਜੀ ਜੀ,
ਨੋ ਡਾਊਟ ਉਹਦੇ ਬਾਰੇ।
ਓਕੇ, ਮੈਂ ਤੁਹਾਨੂੰ ਪੁੱਛ ਰਹੀ ਸੀ, ਤੁਸੀਂ ਫੌਜੀ ਦਾ ਰੋਲ ਕੀਤਾ ਹੈ, ਇੱਕ ਰਿਸਪੌਂਸਿਬਿਲਟੀ ਵੀ ਹੁੰਦੀ ਹੈ ਕਿ ਤੁਸੀਂ ਉਸ ਰੋਲ ਨੂੰ ਬਹੁਤ ਤਰੀਕੇ ਨਾਲ ਨਿਭਾਓ ਕਿ ਉਹ ਚੀਜ਼ ਬੜੀ ਨੈਚੁਰਲ ਲੱਗੇ, ਤੇ ਤੁਸੀਂ ਫਸਟ ਟਾਈਮ ਕੀਤਾ ਉਹ ਰੋਲ, ਤੇ ਉਹਦੇ ਲਈ ਤੁਸੀਂ ਕੁਝ ਪ੍ਰੀਪਰੇਸ਼ਨ ਜਾਂ ਕੁਝ ਮਤਲਬ ਦਿੱਕਤ ਆਈ ਕੁਝ ਹੋਰ ਰੋਲ ਕਰਨ ਦੇ ਲਈ?
ਹਾਂਜੀ, ਆਰਮੀ ਦਾ ਕੁਛ ਪੁੱਛ। ਜੀ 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 ਜੀ। ਨਹੀਂ ਨਹੀਂ, ਮੈਂ ਜਦੋਂ taj ਸਾਹਿਬ ਨੇ, ਡਾਇਰੈਕਟਰ ਸਾਹਿਬ ਨੇ ਮੈਨੂੰ ਬੋਲਿਆ ਕਿ ਤੇਰਾ ਰੋਲ ਆਰਮੀ ਦਾ, ਤੇ ਮੈਂ ਸੋਚਿਆ ਸ਼ਾਇਦ ਕਿਤੇ ਬਾਰਡਰ ਬੂਡਰ 'ਤੇ ਉਂਝ ਦਾ ਕੋਈ ਰੋਲ ਹੋਏਗਾ ਜਾਂ ਗਰਾਊਂਡ, ਲੇਕਿਨ ਮੇਰਾ ਫੈਮਿਲੀ ਰੋਲ ਸੀ। ਮੈਂ ਬਸ ਛੁੱਟੀ ਆ ਜਾਣਾ ਬੈਗ ਚੱਕ ਕੇ, ਲੇਕਿਨ ਵਧੀਆ ਸੀ ਉਹ ਸਿੰਗਲ ਟਾਈਮ ਵੀ ਇੱਕ ਯੂਨੀਫਾਰਮ ਪਾਉਣਾ, ਉਹ ਮੈਨੂੰ ਸਾਰਾ 3-4 ਸਾਲ ਮੇਰੇ ਯਾਦ ਕਰਾ ਗਿਆ ਮੈਨੂੰ, ਜਿਵੇਂ ਮੇਰੀ ਟ੍ਰੇਨਿੰਗ ਹੋਈ ਪਟਿਆਲਾ ਦੇ ਵਿੱਚ ਜਾਂ ਕਿਸ ਤਰ੍ਹਾਂ ਟ੍ਰੇਨਿੰਗ ਕੀਤੀ, ਕਿਸ ਤਰ੍ਹਾਂ, ਤੇ ਅੱਛਾ ਲੱਗਿਆ।
ਜੀ
ਫਿਰ ਮੈਂ ਆਪਣੇ ਭਰਾ ਨੂੰ ਵਧੀਆ ਰਿਹਾ।
ਚਲੋ, ਹੁਣ ਮੈਂ ਬਲੈਂਕ ਨਹੀਂ ਕਰੂੰਗੀ ਸਾਰਿਆਂ ਨੂੰ, ਹੁਣ ਆਪਾਂ ਟੱਪਾ ਸੁਣ ਲੈਂਦੇ ਹਾਂ।
ਤੁਸੀਂ ਵੇਖਣ ਆ ਜਾਣਾ ਹੋ, ਤੁਸੀਂ ਵੇਖਣ ਆ ਜਾਣਾ, ਤੁਸੀਂ ਵੇਖਣ ਆ ਜਾਣਾ, ਉਹ 26 ਨੂੰ ਫਿਲਮ ਆਪਣੀ, ਉਹ 26 ਨੂੰ ਫਿਲਮ ਆ ਗਈ Lambran Da Laana.
ਆਪਣੀ
ਕਿਆ ਬਾਤ!
ਆ
ਚਲੋ ਜੀ, ਬਹੁਤ ਬਹੁਤ ਵਧੀਆ ਟੱਪਾ ਆਪਾਂ ਬੋਲਤਾ, ਤੇ ਹੁਣ 26 ਜਨਵਰੀ ਨੂੰ ਸਾਰਿਆਂ ਨੇ ਜਾਣਾ ਹੈ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ Lambran Da Laana। ਇਸ ਲਾਣੇ ਨੇ ਤੁਹਾਨੂੰ ਫੁੱਲ ਐਂਟਰਟੇਨ ਕਰਨ ਆਉਣਾ ਹੈ, ਐਂਡ ਆਬਵੀਅਸਲੀ ਕੋਈ ਬਹਾਨਾ ਨਹੀਂ ਚੱਲੂਗਾ ਕਿ ਛੁੱਟੀ ਨਹੀਂ ਮਿਲਦੀ, ਛੁੱਟੀ ਹੈਗੀ ਆ ਉਸ ਦਿਨ। ਸੋ ਪਲੀਜ਼ ਜਾਇਓ ਸਿਨੇਮਾ ਘਰਾਂ ਦੇ ਵਿੱਚ ਐਂਡ ਜ਼ਰੂਰ ਸਪੋਰਟ ਕਰਿਓ ਫਿਲਮ ਨੂੰ Lambran Da Laana। ਸੋ ਜਾਂਦੇ ਜਾਂਦੇ ਤੁਸੀਂ ਵੀ ਕਹਿ ਦਿਓ।
ਮੈਂ ਚਾਹੁੰਦੀ ਹਾਂ ਤੁਸੀਂ ਸਾਰੇ 26 ਜਨਵਰੀ ਨੂੰ ਜਾਓ ਤੇ ਸਾਡੀ ਮੂਵੀ ਇੰਜੋਏ ਕਰੋ। ਉਸ ਤੋਂ ਪਹਿਲਾਂ YouTube ਤੇ ਜਾਓ, ਟ੍ਰੇਲਰ ਦੇਖੋ ਤੇ ਤੁਹਾਡੇ ਵੀ ਜਿੰਨੇ ਪ੍ਰੀਸ਼ੀਅਸ ਕਮੈਂਟ ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਸੋ 26 ਜਨਵਰੀ Lambran Da Laana in your nearest theatres.
ਜੀ ਬਿਲਕੁਲ, ਅਸੀਂ ਹੁਣੇ ਗਾ ਕੇ ਵੀ ਅਪੀਲ ਕੀਤੀ ਹੈ ਤੇ ਬੋਲ ਕੇ ਦੁਬਾਰਾ ਫੇਰ ਕਹਿ ਦਿੰਦੇ ਸਾਰੇ ਜਣੇ ਕਿ ਅਸੀਂ ਬੜੇ ਪਿਆਰ ਨਾਲ ਬੜੀ ਪਿਆਰੀ ਫਿਲਮ ਬਣਾਈ ਹੈ ਜੀ। ਫਿਲਮ ਦੇ ਵਿੱਚ ਕਹਾਣੀ ਹੈ ਤੇ ਤੁਸੀਂ ਬਹੁਤ ਲਾਈਟ ਫੀਲ ਕਰੋਗੇ ਫਿਲਮ ਦੇਖ ਕੇ, ਹੈ ਨਾ। ਤਾਂ ਆਪਣੀ ਫੈਮਿਲੀ ਨੂੰ ਲੈ ਕੇ ਆ, ਜਿੱਦਾਂ ਵੀ ਤੁਸੀਂ ਜਾਣਾ ਚਾਹੋ, ਦੋਸਤਾਂ ਮਿੱਤਰਾਂ ਦੇ ਨਾਲ, ਸਹੇਲੀਆਂ ਦੇ ਨਾਲ ਜਾਓ, ਫਿਲਮ ਨੂੰ ਦੇਖੋ ਤੇ ਮੈਨੂੰ ਉਮੀਦ ਆ ਤੁਹਾਨੂੰ ਵਧੀਆ ਲੱਗੂ, ਚੰਗੀ ਫਿਲਮ ਆ।
ਸਹੇਲੀਆਂ ਨਾਲ ਵੀ ਜਾ ਸਕਦੇ ਹੋ।
ਹਾਂ, ਇੱਕੋ ਹੀ ਗੱਲ ਹੋਈ, ਸਹੇਲੀਆਂ ਵੀ
ਇਕੱਠੇ 26 ਨੂੰ ਲੰਬੜਾਂ ਦਾ ਲਾਣਾ, ਦੋਨੋਂ
ਸਹੇਲੀਆਂ ਬੇਲੀਆਂ ਸਾਰਿਆਂ ਨਾਲ। ਚਲੋ ਤੁਸੀਂ ਦੋਵੇਂ ਵੀ ਜੀ।
ਜੀ, 26 ਤਰੀਕ Lambran Da
Lambran Da Laana.
Laana.
Laana।
Thank you so much, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਲਮ ਲਈ and best wishes. Thank you so much.
Thank you.
So ਇਹ ਸੀ ਮੇਰੇ ਨਾਲ ਸਟਾਰ ਕਾਸਟ। Lambran Da Laana film ਆ ਰਹੀ ਹੈ 26 ਜਨਵਰੀ ਨੂੰ, ਜ਼ਰੂਰ ਜਾਇਓ ਸਿਨੇਮਾ ਘਰਾਂ ਦੇ ਵਿੱਚ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ daily post Punjabi. Camera person Ramesh ਦੇ ਨਾਲ ਮੈਂ ਜਸਵੀਰ ਕੌਰ।